ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚ ਚੁੱਕੇ ਹਾਂ ਖਾਸ ਸ਼ਹਿਰ ਸ੍ਰੀ ਤਰਨਤਾਰਨ ਸਾਹਿਬ, ਜ਼ਿਲ੍ਹਾ ਤਹਿਸੀਲ ਵੀ ਤਰਨਤਾਰਨ ਹੀ ਆ। ਗੋਇੰਦਵਾਲ ਬਾਈਪਾਸ ਦੇ ਬਿਲਕੁਲ ਨਜ਼ਦੀਕ ਖੜੇ ਆ, BS rotavator ਵਾਲੀ ਗਲੀ, ਤੇ ਵੀਰ ਅਵਤਾਰ ਸਿੰਘ ਉਹਨਾਂ ਦੇ ਕੋਲ ਆਏ ਆ। ਸੋ ਸਾਰੇ ਭਰਾ ਆਪਣੇ ਜਾਣਦੇ ਆ, ਪਹਿਲਾਂ ਵੀ ਆਪਾਂ ਰੂਟੀਨ ਦੇ ਵਿੱਚ ਹੀ ਵੀਡੀਓ ਪਾਉਂਦੇ ਰਹੇ ਆ ਇਸ ਕਿੱਲੇ ਤੋਂ, ਇਸ ਫਾਰਮ ਤੋਂ। ਪਸ਼ੂ ਵਪਾਰ ਦਾ ਵੀਰ ਹੁਣੀ ਕੰਮ ਕਰਦੇ ਆ। ਜਿਹੜੇ ਭਰਾ ਆਪਣੇ ਨਾਲ ਨਵੇਂ ਜੁੜੇ, ਉਹਨਾਂ ਦੇ ਆਪਾਂ ਧਿਆਨ ਦੇ ਵਿੱਚ ਲਿਆ ਦਿੰਨੇ ਆ। ਰੂਟੀਨ ਦੇ ਵਿੱਚ ਹੀ ਪਸ਼ੂ ਆਉਂਦੇ ਆ, ਕੋਈ 5-7 ਨਗ ਜਿਹੜੇ ਆ ਐਵਰੀ ਟਾਈਮ ਜਿਹੜੇ ਅਵੇਲੇਬਲ ਹੁੰਦੇ ਆ ਇਸ ਕਿੱਲੇ ਤੇ ਇਸ ਫਾਰਮ ਤੇ। ਅੱਜ ਵੀ ਮੱਝਾਂ ਤੁਹਾਨੂੰ ਝੋਟੀਆਂ ਆਪਾਂ ਟੋਟਲ ਜਿਹੜੀਆਂ 5 ਦਿਖਾਉਣੀਆਂ ਨੇ। ਸੋ 5-4 ਮੱਝਾਂ ਝੋਟੀਆਂ ਨੇ, ਠੀਕ ਆ ਜੀ, ਸਾਰੀਆਂ ਮਗਰ ਹੀ ਕੱਟੀਆਂ ਫੀਮੇਲ ਕਾਫ। ਇੱਕ ਮੱਝ ਬਗੈਰ ਬੱਚਿਓਂ ਆ, ਬਾਕੀ 4 ਮੱਝਾਂ ਝੋਟੀਆਂ ਮਗਰ ਬੱਚੇ ਫੀਮੇਲ ਕਾਫ ਆ। ਅਜੇ ਤਕਰੀਬਨ ਬੌਲੇ ਦੇ ਉੱਤੇ ਚੱਲਣ ਡਏ ਨੇ ਸਾਰੇ ਪਸ਼ੂ, ਨਾੜੂਏ ਨਾਲ ਆ ਬੱਚਿਆਂ ਦੇ। ਬਾਕੀ ਪੂਰੀ ਗੱਲਬਾਤ ਕਰਾਂਗੇ ਇਸ ਵਕਤ ਕਿੰਨਾ ਬੌਲਾ ਜਾਂ ਕਿੰਨਾ ਦੁੱਧ ਇਹਨਾਂ ਥੱਲੇ ਹਾਜ਼ਰ ਆ। ਤਰੀਕ ਅੱਜ 25 ਨਵੰਬਰ ਤੇ ਸਮਾਂ ਕੋਈ ਸ਼ਾਮ ਦੇ 3 ਵਜੇ ਦਾ। ਸੋ ਸਾਰੇ ਵੀਰਾਂ ਨੂੰ ਬੇਨਤੀ ਆਪਾਂ ਸਟਾਰਟਿੰਗ ਦੇ ਵਿੱਚ ਹੀ ਕਰਦੇ ਹਾਂ, ਕੋਈ ਭਰਾ ਆਪਣਾ ਪੰਜਾਬ ਤੋਂ, ਕੋਈ ਪੰਜਾਬ ਤੋਂ ਬਾਹਰ ਜੇਕਰ ਕੋਈ ਸੌਦਾ ਕਰਦਾ, ਠੀਕ ਹੈ ਜੀ, ਆਨਲਾਈਨ ਵੀ ਸੌਦਾ ਤੁਸੀਂ ਕਰ ਸਕਦੇ ਹੋ। ਕਿਸੇ ਭਰਾ ਨੇ ਚਲੋ ਆਨਲਾਈਨ ਵੀ ਸੌਦਾ ਕਰਨਾ ਹੁੰਦਾ, ਪਰ ਬਹੁਤ ਵਧੀਆ ਵੇ ਹੈਗਾ, ਕੋਈ ਸੱਜਣ ਇੱਥੇ ਆਣ ਕੇ ਆਪਣੀ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰਕੇ ਕੋਈ ਵੀ ਮੱਝ ਝੋਟੀ ਖੜੇ, ਠੀਕ ਹੈ ਜੀ। ਸੋ ਚੰਗੀ ਗੱਲ ਆ, ਤੁਹਾਡੀ ਵੀ ਤਸੱਲੀ ਹੋ ਜਾਂਦੀ ਆ, ਅੱਗੋਂ ਮਾਲਕ ਦੀ ਜ਼ਿੰਮੇਵਾਰੀ ਰਿਸਪੌਂਸਿਬਿਲਟੀ ਵੀ ਜਿਹੜੀ ਖਤਮ ਹੋ ਜਾਂਦੀ ਆ। ਸੋ ਮਾਲ ਡੰਗਰ ਇਹਨਾਂ ਕੋਲ ਚੰਗਾ ਆਉਂਦਾ। ਬਾਕੀ ਮੇਰਾ ਭਰਾ ਸਮੇਂ ਸਮੇਂ ਨਾਲ ਕੰਟੈਕਟ ਤੁਸੀਂ ਆਪਣਾ ਬਣਾ ਲਿਆ ਕਰੋ, ਆਏ ਨਵੇਂ ਨਗਾਂ ਦੀ ਡਿਟੇਲ ਆ ਉਹ ਟਾਈਮ ਤੋਂ ਟਾਈਮ ਤੁਸੀਂ ਲੈਂਦੇ ਰਿਹਾ ਕਰੋ। ਕਰਦੇ ਆ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਵੀਰ ਅਵਤਾਰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਭਾਜੀ ਕਾਇਮ ਸਿਹਤਾਂ?
ਵਧੀਆ ਜੀ, ਵਧੀਆ, ਚੜ੍ਹਦੀ ਕਲਾ ਜੀ।
ਹੋਰ ਵੱਡੇ ਭਾਈ ਕਾਇਮ ਜੀ?
ਹਾਂਜੀ ਹਾਂਜੀ, ਤੁਸੀਂ ਬੁਲਾ।
ਹੋਰ ਕੀ ਹਾਲ ਨੇ? ਹੋਰ ਪੁੱਤੂ? ਤੇ ਇਹ ਬੰਦਾ ਚਵਾਈਆਂ ਲਈ ਵੀ ਤਿਆਰ ਕਰਦਾ।
ਹਾਂਜੀ, ਇਹ ਚਵਾਈ ਕਰੂਗਾ ਜੀ ਸਾਰੀਆਂ ਵਿੱਚ।
ਚਵਾਈ ਅੱਜ ਜਿੰਨੀਆਂ ਮੱਝਾਂ ਝੋਟੀਆਂ ਦੀ ਛੋਟਾ ਵੀਰ ਕਰੂਗਾ ਨਾਲੇ ਹੈ।
ਆਹ ਚਵਾਈ ਇਹ ਕਰੂਗਾ, ਆ ਚਵਾਈ ਕਰਕੇ ਤੁਹਾਨੂੰ ਵਿਖਾਊਗਾ ਪੋਲੀ ਆ ਕਿ ਕਿੱਦਾਂ।
ਆ ਬਿਲਕੁਲ ਬਿਲਕੁਲ। ਆ ਲੈ ਵੀ ਵੀਰ ਅਵਤਾਰ ਤਕਰੀਬਨ 2 4 5 ਦਿਨਾਂ ਤੋਂ ਕੰਟੈਕਟ ਹੁੰਦਾ ਫਿਰਦਾ, ਬਾਕੀ ਮਾਲ ਆਉਂਦਾ ਤੇ ਵਿੱਚੋਂ ਕੁਝ 2 4 5 ਪਸ਼ੂ ਵਿਕ ਜਾਂਦੇ ਆ, ਫਿਰ ਢਿੱਲ ਮੱਠ ਹੋ ਜਾਂਦੀ ਆ।
ਹਾਂਜੀ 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 ਹਾਂਜੀ।
ਤੇ ਅੱਜ ਆਪਣੇ ਕੋਲ 5 ਹੀ ਮੱਝਾਂ ਝੋਟੀਆਂ ਨੇ ਤੇ ਮੈਨੂੰ ਤਾਂ ਵੀ ਬੱਚੇ ਵੀ ਮਗਰ ਫੀਮੇਲ ਕਾਫ ਹੀ ਆ।
ਹਾਂ, ਸਾਰੀਆਂ ਹੀ ਮਗਰ ਕੱਟੀਆਂ ਹੀ ਆ ਜੀ। ਹਾਂਜੀ, ਤੇ ਤਾਜ਼ੀਆਂ ਹੀ ਬੌਲੇ 'ਚ ਹੀ ਚੱਲਣ ਡਈਆਂ।
ਠੀਕ ਆ ਜੀ, ਠੀਕ ਆ ਜੀ। ਤੇ ਬੋਲਾ ਵੀ ਤੁਸੀਂ ਦੱਸਤਾ ਸੀ ਵੀ ਆਫ ਕੈਮਰਾ ਵੀ ਆਪਣੀ ਗੱਲਬਾਤ ਆ।
ਹਾਂਜੀ, ਆਪਾਂ ਉਹਨਾਂ ਦਾ ਦੱਸਣਾ ਵਾ ਸੰਧੂ ਸਾਹਿਬ ਜਿੰਨਾ ਜਿੰਨਾ ਹੈਗਾ ਵਾ।
ਠੀਕ ਆ ਜੀ,
ਹਾਂ, ਇਹ ਨਹੀਂ ਕਹਿਣਾ ਵੀ ਉਹਨਾਂ ਉਹ ਬਸ ਇੱਕੋ ਗੱਲ ਫਾਈਨਲ ਹੀ ਕਰਨੀ ਆ।
ਠੀਕ ਆ ਜੀ। ਲਓ ਵੀ
ਤੇ ਜੇ ਆਖੋ ਤਾਂ ਰੇਟ ਵੀ ਆਪਾਂ ਫਾਈਨਲ ਹੀ ਕਰ ਦਈਏ, ਨਹੀਂ ਵੱਧ ਕਰਕੇ ਮੁੜ ਕੇ ਠਾਹ ਨੂੰ ਤੁਰੇ ਆਈਏ।
ਹਾਂਜੀ,
ਇੱਕੋ ਹੀ ਆਪਾਂ ਰੇਟ ਵੀ ਬਸ ਜੈਸ ਨੋ ਵਾਲੇ ਕਰ ਦਈਏ।
ਬਿਲਕੁਲ ਜੀ ਬਿਲਕੁਲ, ਵੀ ਰਾਹ ਰਸਤਾ ਅਗਲੇ ਨੂੰ ਸਹੀ ਮਿਲ ਜੇ ਹਨਾ।
ਹਾਂ, ਜਿਹੜਾ ਲੈ ਹੀ ਲੈਣਾ, ਹਾਂ, ਮੁੜ ਘਟਾਉਣ ਵਾਲਾ ਕੰਮ ਹੀ ਛੱਡ ਦਈਏ ਵਿੱਚੋਂ।
ਠੀਕ ਆ ਜੀ।
ਹਾਂਜੀ,
ਲਓ ਵੀ ਬਾਕੀ ਦੋਸਤੋ ਮਾਲ ਜਿਹੜਾ ਤੁਹਾਨੂੰ ਦਿਖਾਵਾਂਗੇ, ਰੇਟ ਇਹਦਾ ਉਹੀ ਹੋਊਗਾ ਵੀ ਜਿਹੜਾ ਕਿਸੇ ਭਰਾ ਨੇ, ਠੀਕ ਆ ਜੀ, ਸੌਦਾ ਜਿੱਤੇ ਹੋ ਜੇ।
ਹਾਂ, ਫਾਈਨਲ ਹੀ ਹੋਵੇ ਬਸ, ਛੋੜ ਹੀ ਹੋਗੀ।
ਤੇ ਅੱਜ ਸ਼ੁਰੂਆਤ ਵੀ ਇਸੇ ਝੋਟੀ ਤੇ ਸੋ ਮੈਂ ਤੋਂ ਕਰ ਲੈਂਦੇ ਆ।
ਦੂਜਾ ਸੂਆ ਜੀ ਇਹ।
ਦੂਜਾ ਸੂਆ ਮੱਝ, ਕਿੰਨੇ ਦਿਨ ਹੋ ਗਏ ਆ?
ਹਾਂਜੀ ਹਾਂਜੀ, ਇਹਨੂੰ ਚੌਥਾ ਪੰਜਵਾਂ ਦਿਨ ਸੂਈ, ਨਾੜੂਆ ਨਾਲ ਆ। ਆ ਵਿਖਾ ਦੇ ਵੀਰ, ਬੱਚਾ ਵੀ ਵਿਖਾ ਦੇ ਮਾੜਾ ਜਿਹਾ, ਝੋਟੀ ਵਿਖਾ ਦੇ।
ਲਓ ਜੀ, ਠੀਕ ਆ ਜੀ, ਆ ਲੈ ਆ ਵਿਖਾ ਦਿਓ,
ਚੋਣ ਚਵਾ ਇੱਕ ਦਮ ਪੋਲਾ।
ਨਾੜੂਆ ਨਾਲ ਆ, ਠੀਕ ਆ ਜੀ, ਬੱਚੇ ਤੇ।
ਹਾਂਜੀ ਹਾਂਜੀ, ਬਿਲਕੁਲ ਨਾਲ।
ਅੱਜ ਦੂਜਾ ਦਿਨ ਹੈ, ਚੌਥਾ ਪੰਜਵਾਂ ਦਿਨ ਹੈ।
ਨਹੀਂ, ਚੌਥਾ ਪੰਜਵਾਂ ਦਿਨ ਹੋ ਗਿਆ, ਚੌਥਾ ਦਿਨ ਹੈ ਅੱਜ। ਹਾਂ, ਇਹ 9 ਕਿਲੋ।
ਤੇ ਕਿੰਨਾ ਬੋਲਾ ਵੀਰੇ ਦੇ ਥੱਲੇ?
ਹਾਂ, ਭਾਵੇਂ ਜੋ ਜਿੱਦਾਂ ਮਰਜ਼ੀ ਮਿਣਤੀ ਕਰਕੇ ਕੰਡੇ ਤੇ ਤੋਲ ਕੇ ਖੜੇ ਕੋਈ, 9 ਲੀਟਰ ਬੋਲਾ।
9 ਕਿਲੋ ਬੋਲਾ, ਠੀਕ ਆ ਜੀ। ਹਾਂ ਤੋਰ ਦਿਓ, 9 ਕਿਲੋ ਬੋਲਾ, ਬਾਕੀ ਪੂਰਾ ਤਸੱਲੀ ਨਾਲ ਜਸ਼ਨ ਕੈਮਰਾ ਮਾਰਦੇ।
ਚਵਾਈ ਤੇ ਆਪਣੇ ਭੈਣ ਭਰਾ ਇਹ ਵੀ ਟਾਈਮੋ ਟਾਈਮ ਸਾਫ਼ ਕਰਕੇ ਸਵੇਰੇ ਆਪਣੇ ਆ ਕੇ ਲੀਟਰ ਮਾਰ ਲੈ ਜਿੱਦਾਂ ਮਰਜ਼ੀ, 4.5 ਲੀਟਰ।
ਠੀਕ ਆ ਜੀ, ਠੀਕ ਆ।
ਲਓ ਜੀ, ਹਾਈਟ ਕੱਦ ਦੀ ਵੀ ਤੁਹਾਨੂੰ ਆਪਾਂ ਦੱਸ ਦਿੰਦੇ, ਮੀਡੀਅਮ ਹਾਈਟ, ਸਿੰਗਲ ਹੱਡੀ, ਬਰੀਕ ਪਤਲਾ ਪਿੰਡਾ ਤੇ 9 ਲੀਟਰ ਜਿਹੜਾ ਬੌਲਾ ਬੌਲਾ ਕਰਮ ਵਾਲੀ ਥੱਲੇ ਅੱਜ 4 ਦਿਨਾਂ ਦੀ ਸੂਈ ਆ।
ਹਾਂ, ਚਵਾਈ ਆਪਾਂ ਵਿਖਾ ਦੇਣੀ ਹੁਣ, ਵੀਡੀਓ 'ਚ ਵੀ ਵਿਖਾ ਦੇਣੀ।
ਹਾਂ, ਸੋ ਚਵਾਈ ਪਸਮਾਈ ਦੀ ਬਿਲਕੁਲ ਇੱਕ ਨੰਬਰ ਆ, ਉਹ ਬਿਲਕੁਲ ਸਾਰੇ ਭਰਾਵਾਂ ਦੇ ਆਪਾਂ ਧਿਆਨ ਦੇ ਵਿੱਚ ਹੁਣ ਹੀ ਲਿਆ ਦਾਂਗੇ। ਕਈ ਵਾਰ ਸੱਜਣ ਕੋਈ ਦੂਰੋਂ ਨੇੜਿਓਂ ਕੋਈ 100-200 ਕਿਲੋਮੀਟਰ ਤੋਂ ਵੀ ਆਉਣ ਵਾਲਾ ਹੁੰਦਾ, ਚਵਾਈ ਵੇਖ ਕੇ ਕੋਈ ਵੀ ਭਰਾ ਸੌਦਾ ਕਰੇ, ਸਾਈ ਬਿਆਨਾ ਪਾਵੇ, ਇੱਥੇ ਆਣ ਕੇ ਆਪਦੇ ਹੱਥੀਂ ਵੀ ਚੋ ਕੇ ਤਸੱਲੀ ਕਰ ਲਿਓ। ਅਡਰ ਲੇਵਾ ਬਿਲਕੁਲ ਤੁਸੀਂ ਵੇਖੋਗੇ, ਠੀਕ ਆ ਜੀ, ਭਰਵਾਂ ਲੇਵਾ, ਓਨਾ ਗਾਂਹ ਤੇ ਓਨਾ ਹੀ ਪਛਾਂ, ਮੁੱਠੀ ਮੁੱਠੀ ਥਣ, ਵਿਰਲ ਵੰਡ ਗੈਬ ਆ ਬਿਲਕੁਲ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਅੱਖ ਬਿੱਲੀ ਆ ਗਈ ਆ, ਕ੍ਰਾਸ ਵਿੱਚ ਮੰਨ ਲਏ ਕੋਈ, ਮਗਰ ਕੱਟੀ ਫੀਮੇਲ ਕਾਫ ਨਾੜੂਆ ਨਾਲ, ਠੀਕ ਆ ਜੀ।
ਹਾਂਜੀ,
ਕੋਈ ਗੱਲ ਨਹੀਂ, ਬੱਚਾ ਵੀਰੇ ਲਾ ਦਿਓ ਜੀ, ਤੁਸੀਂ ਬੱਚਾ ਲਾ ਦਿਓ, ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾ ਦਿੰਦੇ ਆ ਭਰਾਵਾਂ ਨੂੰ, ਠੀਕ ਆ ਜੀ। ਤੇ ਬਾਕੀ ਬਹੁਤ ਸੋਹਣਾ ਪਿੱਠ ਪੂੜਾ ਹੈ, ਬਿਲਕੁਲ ਬਰੀਕ ਪਤਲੇ ਪਿੰਡੇ ਦੀ ਆ।
ਬਾਲਟੀਆਂ ਫੜ ਕੇ ਲਿਆ ਮਾਨ।
ਬਾਕੀ ਵੀਰ ਚਲੋ ਚਵਾਈ ਤਾਂ ਸਾਹਮਣੇ ਹੁਣ ਪ੍ਰਤੱਖ ਵੇਖ ਹੀ ਲੈਣੀ ਆ।
ਮੈਂ ਨਾ ਇੱਕ ਨੰਬਰ ਚਵਾਈ, ਹਾਂ, ਜਿਹੋ ਜਿਹਾ ਥਣ ਉਹੋ ਜਿਹੀ ਚਵਾਈ, ਜਿੱਦਾਂ ਥਣ ਸਵਾਦ ਸੋਹਣਾ ਲੱਗਾ ਉਦਾਂ ਦੀ ਚਵਾਈ ਆ, ਐ ਮੋਟੀ ਚੋਣ।
ਹਾਂ ਠੀਕ ਆ ਜੀ, ਠੀਕ ਆ। ਇਹ ਤਾਂ ਮੁੱਲ ਵੀਰ ਅਵਤਾਰ ਕੀ ਕਰਦੇ ਪਏ ਆ ਡਿਮਾਂਡ?
92,000।
92 ਲੈਣ ਦੇਣ 92 ਆ।
ਹਾਂਜੀ ਹਾਂਜੀ, ਹਾਂ, 92,000 ਛੋੜ ਕਰਾਂਗੇ ਚੋਂ।
ਲਓ ਜੀ, 92,000 ਦੋਸਤੋ ਦਾ ਮੁੱਲ ਆ, ਵਿੱਚੋਂ ਛੋਟਾਂ ਹੋਣਗੀਆਂ।
ਹਾਂਜੀ, 1 5 10 ਵਾਲੀ ਗੱਲ ਨਹੀਂ, ਆਪਾਂ ਉਹ ਨਹੀਂ ਗੱਲਾਂ ਕਰਨੀਆਂ, ਲੈਣ ਦੇਣੀ ਕਰਨਾ ਬਸ।
ਠੀਕ ਆ ਜੀ, ਠੀਕ ਆ। ਸੋ 92,000 ਲੈਣ ਦੇਣੀ ਆ, ਠੀਕ ਆ ਜੀ। ਮੁੱਲ ਨਹੀਂ ਹੋਈ ਰਹਿੰਦਾ ਕੋਈ ਕਰਨਾ ਕਿ ਜਿੱਥੇ ਕਿ ਪਸ਼ੂ ਦੇਣਾ, ਉਹ ਯੈਸ ਨੋ ਵਾਲੇ ਸੌਦੇ ਅੱਜ ਹੋਣੇ ਆ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ,
ਤੇ ਪਸਮਣ ਤੋਂ ਬਾਅਦ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾ ਦਿੰਦੇ ਆ, ਥੋੜਾ ਜਿਹਾ ਲਾਗਿਓਂ ਵਿਖਾ ਦਿਓ, ਠੀਕ ਆ ਜੀ। ਆਹ ਦੇਖੋ ਜੀ,
ਹੁਣ ਉਹ ਮਾਰਦੇ ਦੂਜੇ ਚੌਂ ਤੋਂ ਮਾਰਦੇ, ਚੌਂ ਚੋਂ ਜਮਾਂ,
ਥੋੜਾ ਘਟਾ ਕੇ, ਘਟਾ ਲਾ, ਘਟਾ ਲਓ ਜੀ, ਘਟਾ ਲਓ।
ਭਾਵੇਂ ਨਿਆਣਾ ਚੋਲੇ ਪੋਲੀ ਚਵਾਈ ਆ।
ਹੈਂ, ਆਹ ਪ੍ਰਤੱਖ ਹੀ ਵਿਖਾਤਾ ਵੀ ਅੱਜ ਭਾਵੇਂ ਕੋਈ ਨਿਆਣਾ ਚੋਲੇ ਭਾਵੇਂ ਕੋਈ ਸਿਆਣਾ ਚੋਲੇ, ਹਨਾ।
ਵਾਹ,
ਹਾਂ, ਨਹੀਂ ਨਹੀਂ, ਟ੍ਰੇਨਡ ਹੋ ਗਿਆ ਮੁੰਡਾ ਪੂਰਾ ਜੀ, ਟ੍ਰੇਨਡ ਕਰਤਾ ਆ ਕੇ।
ਹਾਂ, ਨਹੀਂ ਨਹੀਂ, ਧਾਰਾ ਮਾਰੂਗਾ। ਚਲੋ
ਲਓ ਜੀ, ਇਹ ਅਗਲੇ ਥਣਾਂ ਦੀ ਚਵਾਈ ਕਰ ਲਓ ਚੈੱਕ, ਠੀਕ ਆ ਜੀ।
ਹਾਂਜੀ, ਪਿਛਲਿਆਂ ਦੀ ਵੀ ਕਰ ਲਓ।
ਮੋਟੀ ਧਾਰ ਆ ਬਿਲਕੁਲ ਆ ਤੁਹਾਡੇ ਸਾਹਮਣੇ ਆ। ਆ ਮਗਰਲੇ ਥਣ ਪਾਸ ਕਰਾ ਦਿੰਦੇ ਆ, ਠੀਕ ਆ ਜੀ। ਆਹ ਕਰੋ ਚੈੱਕ।
ਹੁਣ ਇੱਕ ਮਾੜੀ ਜਿਹੀ ਪਿੱਛੋਂ ਮਾਰ ਲਾ ਬਣਤਰ,
ਓਕੇ,
ਮਾੜੇ ਪਿੱਛੋਂ ਪਸਮੀ ਵੇਖ ਲਾ, ਸੋਹਣੀ ਲੱਗਦੀ ਹੈ।
ਠੀਕ ਆ, ਆਹ ਦਿਖਾ ਦਿਓ, ਆਹ ਵਿਖਾ ਦਿਓ, ਠੀਕ ਆ ਜੀ।
ਮਾੜੇ ਪਿੱਛੋਂ ਵਿਖਾ ਦੇ, ਪਿੱਛੋਂ ਵਿਖਾ ਦੇ, ਡਿਜ਼ਾਈਨ ਬਹੁਤ ਸੋਹਣਾ ਬਣਾਉਂਦੀ ਆ।
ਹਾਂ ਹਾਂ, ਆਹ ਲੈ,
ਕੱਟੀਆਂ ਪਸਮ ਕੇ ਬਹੁਤ ਸੋਹਣਾ ਥਣ ਬਣਾਉਂਦੀ ਆ।
ਠੀਕ ਆ। ਤੇ ਇਹ 92,000 ਦੀ ਅੱਜ ਲਾਸਟ ਤੋਂ ਲਾਸਟ ਜਿਹੜੀ 92,000 ਦੀ ਝੋਟੀ ਇਹ ਮੱਝ ਮਿਲ ਜੂਗੀ।
ਹਾਂਜੀ ਹਾਂਜੀ, ਨਾੜੂ ਤੇ ਬੱਚਾ, 9 ਲੀਟਰ ਬੋਲੀ।
ਨਾੜੂ ਤੇ ਬੱਚਾ, ਕੱਟੀ ਮਗਰ ਆ, 9 ਕਿਲੋ ਬੌਲੀ ਆ, ਠੀਕ ਆ।
ਹਾਂ, 9 ਲੀਟਰ ਬੋਲੀ ਪੂਰੀ, 9 ਲੀਟਰ।
ਸੈਕਿੰਡ ਨੰਬਰ ਤੇ ਵੀਰ ਅਵਤਾਰ ਜਿਹੜੀ ਆ ਝੋਟੀ ਆ ਗਈ ਆ, ਦੂਜਾ ਸੂਆ, ਛਿੱਗੀ।
ਇਹ ਦੂਜਾ ਸੂਆ, 6 ਦੰਦ ਜੀ। ਇਹ ਝੋਟੀ ਉਧਰ ਦੀ ਆ ਜੀ।
ਅੱਛਾ ਜੀ,
ਹਾਂ, ਦੋ ਨਗ ਉਧਰੋਂ ਵਿੱਚ ਪਾਏ ਆਪਾਂ। ਆਹ ਝੋਟੀ ਇੱਧਰ ਦੀ ਸੀ ਜਿਹੜੀ ਪਹਿਲੀ ਵਿਖਾਈ ਆ, ਇਹ ਉਧਰ ਦੀ।
ਠੀਕ ਹੈ, ਠੀਕ ਆ ਜੀ।
ਇਹਦੇ ਕੋਲ ਵੀਰ ਜੀ 10 ਕਿਲੋ ਬੋਲੀ ਆ, ਕੱਚੇ ਮੇਲੇ ਤੇ ਆ।
ਲਓ ਜੀ, ਲਓ ਜੀ, 10 ਕਿਲੋ ਬੌਲੀ,
ਵੇਖ ਲਓ, ਇਹਦੇ ਵੀ ਨਾੜੂ ਨਾਲ ਆ, ਕੱਟੀ ਮਗਰ ਆ।
ਠੀਕ ਆ। ਕੱਟੀ ਮਗਰ ਫੀਮੇਲ ਕਾਫ ਆ।
ਹਾਂ
ਸੋ ਉਹ ਕਨਫਿਊਜ਼ ਨਾ ਮੇਰਾ ਭਰਾ ਹੋਵੇ, ਕਿਉਂਕਿ ਕੱਟੀਆਂ ਅੱਜ ਚੌਂ ਮੱਝਾਂ ਝੋਟੀਆਂ ਦੇ ਮਗਰ ਹੀ ਆ। ਇੱਕੋ ਇੱਕ ਨਗ ਜਿਹੜਾ ਅੱਜ ਬਗੈਰ ਬੱਚਿਓਂ ਆ, ਬਾਕੀ ਚੌਂ ਮਗਰ ਹੀ ਕੱਟੀਆਂ।
ਹਾਂਜੀ, ਬਹੁਤ ਸਾਫ ਸੁਥਰੀ ਝੋਟੀ।
ਸੋ ਬਾਕੀ ਚੰਗੀ ਇਸ ਵਕਤ ਬੌਲੀ ਤੋਂ ਸਟਾਰਟਿੰਗ ਆ, ਮਗਰ ਕੱਟੀ ਆ, ਛਿੱਗੀ ਮੂੰਹੋਂ ਦੰਦੀ ਆ, ਦੂਜਾ ਸੂਆ ਝੋਟੀ ਦਿਖਾ ਰਹੇ ਆ, ਠੀਕ ਆ ਜੀ।
ਹਾਂਜੀ, ਬੋਲੀ 10 ਕਿਲੋ ਹੈ ਇਹਦੇ ਕੋਲ। ਧਿਆਨ ਨਾਲ, ਧਿਆਨ ਨਾਲ ਟੱਪਦੀ।
ਕਰਾ ਦਿਓ ਚੈੱਕ ਲੇਵੇ ਅਡਰ ਦੀ ਕੁਆਲਿਟੀ ਇੱਕ ਵਾਰੀ। ਜਸ਼ਨ ਥੋੜਾ ਲਾਗੋਂ ਬੈਕ ਸਾਈਡ ਤੋਂ ਮਾਰ ਕੇ ਕੈਮਰਾ ਵਿਖਾ।
ਉਹ ਲੇਵਾ ਇੱਕੋ ਜਿਹਾ ਚੌਰਸ ਬਿਲਕੁਲ,
ਹਾਂ, ਇਧਰੋਂ ਵਿਖਾ ਦੇ, ਇੱਕ ਬਹਿਣੀ ਵਾਲਾ ਪਾਸਾ ਵਿਖਾ ਦੇ, ਬਹਿਣੀ ਤੋਂ ਬੈਕ ਸਾਈਡ ਤੋਂ ਆ ਮਰਾ ਦਿਓ ਮਾੜੀ ਝਾਤ।
ਸਾਰਾ ਬੰਨੇ ਲੇਵਾ ਇੱਕੋ ਜਿਹਾ।
ਹਾਂ, ਇੱਥੋਂ ਵਿਖਾ ਦੇ ਜਸ਼ਨ, ਇਧਰੋਂ ਮਾਰ ਦੇ ਕੈਮਰਾ।
ਆ ਲੈ।
ਉਮੀਦ ਤੇ ਇਹਦੀ ਘੱਟੋ ਘੱਟ ਚਲੋ 12 ਤੋਂ ਪਲੱਸ ਦੀ ਕਰਨ ਦੇ, 12 ਤੋਂ ਲੈ ਕੇ 14 ਤੱਕ ਉਮੀਦ ਆ।
ਆ
ਬਾਕੀ ਚਵਾ ਪਸਮਾ ਬਹੁਤ ਇਹਦਾ ਵੀ ਇੱਕ ਨੰਬਰ ਹੈ।
ਲੈ ਵੀ ਠੀਕ ਆ ਜੀ। ਬਾਕੀ ਲੇਵੇ ਦੱਸਣ ਡਏ ਆ, ਕੱਟੀ ਮਗਰ ਆ, ਸ਼ਾਹੀ ਸ਼ੂਈ ਚੰਗੀ ਆ।
ਤੂੰ ਨਾਲ ਆ। ਹਾਂਜੀ ਹਾਂਜੀ। ਇਹਨੂੰ ਛੇਵਾਂ ਦਿਨ ਆ ਸੂਈ ਨੂੰ, ਛੇਵਾਂ ਦੇਣਾ 10 ਕਿਲੋ ਤੇ ਪੱਕਾ 10 ਕਿਲੋ।
ਹਾਂ ਠੀਕ ਆ। ਤੇ ਇਹ ਅਵਤਾਰ ਵੀਰ ਕੀ ਮੁੱਲ ਕੀ ਡਿਮਾਂਡ ਦੀ ਵੈਸੇ?
1.25।
1.25 ਦੀ ਆ।
ਹਾਂਜੀ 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 ਹਾਂਜੀ।
ਲਓ ਜੀ, 1,25,000 ਦੀ ਇਹ ਝੋਟੀ ਅੱਜ ਮਿਲੂਗੀ ਆਪਣੇ ਭਰਾਵਾਂ ਨੂੰ। ਬਾਕੀ ਕੱਦ ਕੁੱਦ ਵੀ ਚੰਗਾ, ਵਜਨ ਵੀ ਚੰਗਾ, ਉੱਤੋਂ ਵੀ ਪੂਰੀ ਬਰੀਕੀ ਦੇ ਵਿੱਚ ਆ।
1.25 ਦੀ। ਹਾਂ,
ਵੇਖੋ ਬਿਲਕੁਲ ਬਰੀਕ ਪਤਲਾ ਪਿੰਡਾ, ਠੀਕ ਆ।
ਮੈਂ ਨਾ ਪੂਰੀ ਬਰੀਕ।
ਹਾਂ, ਪਤਲੇ ਬਿਲਕੁਲ ਪਿੰਡੇ ਦੀ ਆ। ਤੇ ਦੁੱਧ ਕਰਮ ਵਾਲੀ ਜ਼ਿਆਦਾ ਨਹੀਂ, 12 ਬੂਰਾਂ ਤੋਂ ਬਾਹਰ ਚੱਲੀ ਜਾਊਗੀ।
ਉਹ ਤੇ ਬਥੇਰਾ ਆਂਦੇ, ਚਲੋ ਆਪਾਂ ਨਹੀਂ ਆਂਦੇ ਵੀ ਚਲੋ ਇਸ ਟਾਈਮ ਜਿਹੜਾ ਹਾਜ਼ਰ ਆਪਾਂ 10 ਕਿਲੋ ਮਿਣ ਕੇ ਦਵਾਂਗੇ ਬੌਲੀ।
ਵੀ ਚਲੋ ਹੁਣ ਸ਼ੁਰੂਆਤ ਕੀਤੀ ਆਪਾਂ ਤੋਂ ਜਿਹੜਾ ਚਵਾ ਕੇ ਦੇਣਾ ਹੁਣ ਮੌਕੇ ਤੇ।
ਹਾਂ, ਚੰਗੀ ਸ਼ੁਰੂਆਤ ਆ, ਕਰ ਜੇ 14 15 ਵੀ ਕਰ ਸਕਦੀ ਆ, ਇਹ ਤਾਂ ਸੇਵਾ ਦੇ ਸਿਰ ਤੇ ਆ ਜੀ ਜਿੰਨਾ ਕੋਈ।
ਹਾਂ ਨਹੀਂ, ਜਿੰਨੇ ਵੀ ਆ ਕਰਮਾਂ ਵਾਲੀ ਹੈ ਬਰੀਕੀ ਦੇ ਵਿੱਚ ਆ।
ਹਾਂਜੀ, ਸਾਫ ਸੁਥਰੀ ਆ।
ਸੋ 1,25,000 ਦੀ ਆ ਫਾਈਨਲ ਮਿਲ ਜੂਗੀ।
ਹਾਂਜੀ, ਛੋੜ ਹੋਊਗੀ ਜੀ।
ਹਾਂ, ਛੋਟਾ ਚਲੋ ਮੌਕੇ ਤੇ ਜੋ ਵੀ ਆ, ਠੀਕ ਆ ਜੀ, ਮਾਨਤਨ ਹੋ ਜਾਊਗਾ, ਕੋਈ ਵੀ ਭਰਾ ਸੰਪਰਕ ਕਰੇ ਛੋਟ ਹੋਊਗੀ।
ਹਾਂਜੀ, ਛੋੜ ਹੋਊਗੀ ਮਾਨਤਾਨਾ ਭੈਣ ਭਰਾ ਜਿਹੜੀ ਜੋ। ਹਾਂਜੀ, ਛੋੜ ਹੋਊਗੀ। ਹਾਂਜੀ, ਬਾਕੀ ਮੂਤੀ ਬਾਤੀ ਵਿਖਾ ਦੇ ਇੱਕ ਐ, ਮੋਹਰਾ ਨਸਲ ਬਰੀਡ ਪੂਰੀ ਆ।
ਹਾਂ ਵਿਖਾ ਦੇ, ਬਿਲਕੁਲ ਬਹੁਤ ਪਤਲਾ ਫੇਸ ਹੈ, ਪਤਲਾ ਫੇਸ, ਛੋਟਾ ਸਿੰਗ ਤੇ ਮੁੱਢੋਂ ਬਿਲਕੁਲ ਬਰੀਕ ਸਿੰਗ।
ਹਾਂ, ਇਹਦੇ ਕੰਮ ਕੱਟੀ ਲੱਗੇ ਆ ਗਈ
ਕਰਾ ਦੇ ਚੈੱਕ, ਠੀਕ ਆ ਜੀ। ਆਹ ਦੇਖੋ
ਪਰਲਿਆਂ ਚ ਵੀ ਉਹ ਤਾਂ ਅਗਲਿਆਂ ਦੋਵਾਂ ਚ ਪਹਿਲਾਂ ਮਾਰਿਆਗਾ, ਫਿਰ ਪਿਛਲਿਆਂ ਦੋਵਾਂ ਚ। ਚੱਲ ਕੋਈ ਨਹੀਂ, ਹੁਣ ਤੂੰ ਕਰਦੇ ਜਿੱਦਾਂ ਤੈਨੂੰ ਚੱਲੇ ਆ।
ਚੋ ਦਿੰਦਾ ਹੋਊਗਾ 2-4 ਮਿੰਟਾਂ 'ਚ ਹੀ, ਹੈ ਨਾ?
ਚੋ ਪੋਲੀ ਬਾਈ ਤੇ ਚੋ ਦਿੰਦਾ।
ਹਾਂ ਹਾਂ ਹਾਂ, ਆ ਲੈ ਲੈ ਵੀ
ਚੱਲ ਤੂੰ ਮਾਰ ਦੇ।
ਲਓ ਜੀ। ਸੋ ਇਹ ਇੱਕ ਬਿਲਕੁਲ ਨਹੀਂ ਨਹੀਂ, ਠੀਕ ਆ ਠੀਕ ਆ ਠੀਕ ਆ ਠੀਕ ਆ।
ਇਹ ਤੇ ਮੱਝ ਕਹੂਗਾ ਵੀ ਮੈਨੂੰ ਵੇਚੋ ਇਹਨਾਂ, ਪਰ ਪੋਲੀ ਮੱਝ ਜਿਹੜੀ ਹੁੰਦੀ ਆ, ਇਹਨੇ ਆਖਣਾ ਰੱਖ ਲਓ ਮੇਰੇ ਪਚਾਉਣ ਵਾਲੀ ਆ।
ਲਓ ਜੀ, ਆ ਕਰੋ ਚੈੱਕ।
ਲਓ ਜੀ ਸੰਧੂ ਸਾਹਿਬ, ਉਹ ਡਾਂਗਾਂ ਵਾਂਗੂ ਪੈਂਦੀਆਂ ਧਾਰਾਂ।
ਹਾਂ ਬਸ ਬਸ। ਲਓ ਵੀ ਆਂਢ ਗੁਆਂਢ ਜਿਹੜਾ ਆਂਦੇ ਨਾ ਵੀ ਆਂਢ ਗੁਆਂਢ ਵੀ ਜਿਹੜਾ ਖੜਾਕ ਸੁਣੂਗਾ ਵੀ ਬਹੁਤੀ ਚੰਗੀ ਚਵਾਈ ਆ। ਚੱਲ ਮੱਝ ਨੂੰ। ਬਾਕੀ ਝੋਟੀ ਚੰਗੀ ਆ, ਮੂੰਹੋਂ ਦੰਦੀ ਛਿੱਕੀ ਜਿਹੜੀ ਤੁਸੀਂ ਸਾਹਮਣੇ ਦੇਖ ਰਹੇ ਜੇ, ਠੀਕ ਆ ਜੀ। ਸੋ 10 ਕਿਲੋ ਜਿਹੜੀ ਹੁਣ ਇਸ ਵਕਤ ਬੌਲੀ ਬੌਲੀ ਦੇ ਥੱਲੇ ਆ। ਤੇ ਬਾਕੀ ਚਵਾ ਪਸਮਾ ਦੀ ਤੁਹਾਡੇ ਸਾਹਮਣੇ ਆ। ਚਲੋ ਆਪਣਾ ਫਰਜ਼ ਬਣਦਾ ਵੀ ਕੋਈ ਵੀ ਪਸ਼ੂ ਆ ਬਿਲਕੁਲ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾਈਏ ਭਰਾਵਾਂ ਨੂੰ। ਤੇ ਆਹ ਚਵਾਈ ਇਸ ਮੈਂ ਦੀ, ਠੀਕ ਆ। ਤੇ 1,25,000 ਦੀ ਇਹ ਅੱਜ ਫਾਈਨਲ ਮਿਲ ਜੂਗੀ ਯੈਸ ਨੋ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਸੋ ਜਿੰਨੇ ਵੀ ਇੱਕ ਵਾਰੀ ਬੈਕ ਸਾਈਡ ਤੋਂ ਵੀ ਵਿਖਾ ਦਿਓ। ਆਹ ਕਰੋ ਚੈੱਕ, ਆਹ ਦਿਖਾ ਵੀ, ਹਾਂ ਆਹ ਵੇਖੋ ਪੂਰੀਆਂ ਸਫਾਈਆਂ।
ਚੰਗੀ ਤਰ੍ਹਾਂ ਵਿਖਾ ਦੇ, ਸਫਾਈ ਪੂਰੀ ਆ।
ਅੱਗੇ ਤੀਜੇ ਨੰਬਰ ਤੇ ਆਪਣੇ ਕੋਲ ਵੀਰ ਆਹ ਜਿਹੜੀ ਆਪਣੇ ਕੋਲ ਇੱਕ ਮੱਝ ਆ ਗਈ ਆ, ਤੀਜਾ ਹੀ ਸੂਆ ਆ ਗਿਆ, ਕੱਟੀ ਮਗਰ ਆ।
ਹਾਂਜੀ ਹਾਂਜੀ। ਤੀਜਾ ਨੰਬਰ ਤੇ ਤੀਜਾ ਹੀ ਸੂਆ ਹੋਊਗਾ ਜੀ ਇਹਦਾ। ਹਾਂਜੀ ਹਾਂਜੀ।
ਕਿੰਨੇ ਕੁ ਦਿਨਾਂ ਦੀ ਸੂਈ?
ਇਹਦੇ ਮਾਰੀ ਕੱਟੀ, ਇਹ ਹੋਊਗੀ 8 ਤੋਂ 9 ਦਿਨ ਦੀ ਸੂਈ।
ਹਾਂਜੀ, 8-9 ਦਿਨਾਂ ਦੀ।
ਹਾਂ, 9 ਦਿਨਾਂ ਦੀ ਸੂਈ।
ਲਓ ਜੀ, 8-9 ਦਿਨਾਂ ਦੀ ਸੂਈ ਆ, ਮਗਰ ਕੱਟੀ, ਠੀਕ ਆ।
ਇਹਦਾ ਕੋਈ ਦੁੱਧ ਮੰਨ ਲੇ, ਕੋਈ ਬੋਲਾ ਮੰਨ ਲੇ।
ਕਿੰਨਾ ਜੀ?
ਹਾਂਜੀ, ਇਹਦੇ ਕੋ 12 ਮਾਂ ਤੋਂ 11 ਮੰਨ ਕੇ ਚੱਲੇ ਕੋਈ।
ਲਓ ਵੀ ਕੋਈ 11 ਮੰਨ ਕੇ ਸੌਦਾ ਕਰੇ, ਠੀਕ ਆ ਜੀ।
ਹਾਂ ਹਾਂ, 11 ਮੰਨ ਕੇ।
ਹੋਵੇ ਨਾ ਹੋਵੇ ਤਾਂ ਚਲੋ 11 ਤੋਂ ਬਾਹਰ ਹੀ ਆ, ਪਰ 11 ਮੰਨੋ ਤੁਸੀਂ, ਠੀਕ ਆ ਜੀ। ਆਹ ਵਿਖਾ ਦੇ ਇੱਕ ਵਾਰੀ ਜਸ਼ਨ, ਬੈਕ ਸਾਈਡ ਤੋਂ ਵਿਖਾ ਦਿਓ ਇੱਕ ਵਾਰੀ ਲੇਵਾ, ਇਧਰੋਂ ਵਿਖਾ ਦਿਓ ਬੈਕ ਸਾਈਡ ਤੋਂ, ਆ ਪਿੱਛੋਂ ਵਿਖਾ ਦਿਓ ਪੂਰੀ ਪੱਧਰ ਇੱਕ ਸਾਰ। ਤੇ 11 ਕਿਲੋ ਇਸ ਵਕਤ ਦੁੱਧ।
ਇਹਦੀ ਉਮੀਦ ਹੈਗੀ 13 ਕੁ ਦੀ। ਚਲੋ
ਹਾਂ
ਨਾੜੂ ਅਜੇ ਨਾਲ ਆ ਸੰਧੂ ਸਾਹਿਬ, ਸਾਰੇ ਬੱਚਿਆਂ ਦੇ ਨਾੜੂ ਨਾਲ ਆ ਅਜੇ।
ਬਸ ਬਸ, ਬੱਚਿਆਂ ਸਾਰਿਆਂ ਦੇ ਨਾੜੂਏ ਨਾਲ ਆ। ਆ ਬਿਲਕੁਲ ਜੀ ਬਿਲਕੁਲ।
ਲਾ ਦੇ ਬੱਚਾ।
ਲਓ ਜੀ, ਠੀਕ ਆ। ਬਾਕੀ ਪਿੰਡੇ ਪੁੰਡੇ ਦੀਆਂ ਵੀ ਬੜੀਆਂ ਸਾਫ ਸੁਥਰੀਆਂ ਨੇ, ਉੱਤੋਂ ਵੀ ਵਿਖਾ ਦਿਓ ਜਸ਼ਨ ਮਾਰ ਕੇ ਕੈਮਰਾ।
ਹਾਂਜੀ ਹਾਂਜੀ, ਇਹ ਦੋਵੇਂ ਉਧਰ ਦੀਆਂ ਝੋਟੀਆਂ ਸੰਧੂ ਸਾਹਿਬ।
ਲਿਸ਼ਕ ਪੂਰੀ ਚਮਕ ਦਮਕ ਵਾਲੀਆਂ ਨੇ ਤਾਂ ਸਿੰਗਲ ਲੱਠੀ ਆ, ਬਰੀਕ ਪਤਲੇ ਪਿੰਡੇ, ਕੋਈ ਮੋਟੇ ਚੰਮ ਵਾਲੀਆਂ ਨਹੀਂ ਗੀਆਂ। ਤੇ ਬੱਚਾ ਲਾ ਦਿੱਤਾ। ਬਾਕੀ ਥਣ ਇੱਕ ਵਾਰੀ ਬੈਕ ਸਾਈਡ ਤੋਂ ਥੋੜਾ ਲਾਗਿਓਂ ਵਿਖਾ ਦਿਆ ਜੀ, ਦੋਹਰੇ ਥਣ ਲੱਗੇ ਕਰਮਾਂ ਵਾਲੀਆਂ ਨੂੰ।
ਤੈਨੂੰ ਮੈਂ ਆਖਿਆ ਅਗਲੇ ਅਗਲੇ ਚੋਇਆ ਕਰ ਪਹਿਲੋਂ, ਤਾਂ ਦੂਜੇ ਵੀ, ਦੂਜੇ ਵੀ ਉਦਾਂ ਅਗਲੇ ਪੁੱਤ ਦੋਵੇਂ ਚੋਇਆ ਕਰ ਤੇ ਮਗਰਲੇ ਦੋਵੇਂ ਚੋਇਆ ਕਰ, ਅਗਲੇ ਦੋਵੇਂ ਮਗਰ ਇਦਾਂ ਤੇ ਸੌਖੇ ਚੋਏ ਜਾਂਦੇ।
ਘਟਾ ਦੇ। ਅੱਛਾ ਹਾਂ,
ਅਗਲੇ ਵੀ ਚੋਏ ਦੋਵੇਂ, ਅਗਲੇ ਦੋਵੇਂ। ਚੱਲ ਛਾਲੀ ਮਾਰ ਦੇ ਤਰਾ,
ਬੱਲੇ ਜਵਾਨਾ।
ਚੱਲ ਜਾ ਖੇਡਣ ਜਾ ਕੇ।
ਠੀਕ ਆ ਜੀ। ਹਾਂ
ਲਓ ਜੀ, ਚਵਾਈ ਜਮਾ 100 ਜਾਂ 100 ਸੰਧੂ ਸਾਹਿਬ ਸਾਰਿਆਂ ਦੀ।
ਹਾਂ, ਨਹੀਂ ਬਹੁਤ ਚੰਗੀਆਂ ਚੋਣ ਚਵਾਈ ਦੀਆਂ ਮਹੀਂ ਚੰਗੀਆਂ ਨੇ ਸਾਰੀਆਂ।
ਵੱਧ ਘੱਟ ਨਹੀਂ, ਭੂਰ ਛੱਟਾ ਨਹੀਂ ਕੋਈ,
ਚਲੋ
ਉਹਨੂੰ ਨਹੀਂ ਕੋਈ ਛੱਡਦਾ,
ਉਹ ਮਗਰ ਲਖਾਂ ਦੀ ਵੇ।
ਹਾਂ
ਕੈਮਰੇ ਤੋਂ ਡਰਦੀ ਆ।
ਹਾਂ,
ਲਾ ਦੋ, ਲਾ ਦੋ।
ਠੀਕ ਆ।
11 ਕਿਲੋ ਕੰਡੇ ਤੋਲ ਵਾਲਾ ਵਾ।
ਲਓ ਜੀ, 11 ਕਿਲੋ ਕੰਡੇ ਤੋਲਵਾ ਜਿਹੜਾ ਇਸ ਵਕਤ ਦੁੱਧ ਆ, ਠੀਕ ਆ ਜੀ।
ਹਾਂ ਹਾਂ, ਇਸ ਟਾਈਮ ਮਿਣ ਕੇ। ਹਾਂਜੀ, ਬੱਚੇ ਦਾ ਪਾ ਕੇ ਇਹਦਾ ਨਹੀਂ ਅਜੇ ਆਪਾਂ ਕੀਤਾ।
ਬਾਕੀ ਚੰਗੀ ਇਹ ਮੱਝ ਆ ਵੀਰ, ਮੁੱਲ ਦਾ ਕੀ ਕੀਤਾ ਸੀ? ਕਰ ਦਈਏ 1.20।
1.20। ਹਾਂਜੀ ਹਾਂ, ਨਾ ਛੋੜ ਕਰ ਦਾਂਗੇ ਜੀ, ਛੋੜ ਹੋਊਗੀ ਉੱਤੋਂ।
ਹਾਂ ਨਾ ਹੀ ਹੈ ਬਸ। ਲਓ ਜੀ, ਹਾਂ ਨਾ ਜਿਹੜੀ 1,20,000 ਆ, ਛੋਟਾਂ ਹੋਣਗੀਆਂ ਵਿੱਚ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ,
ਸੋ 11 ਹੀ ਕਿਲੋ ਆ, ਬਾਕੀ ਕਰਮਾਂ ਵਾਲੀ 12 ਪੂਰਾ 13 ਨੂੰ ਟੱਕਰ ਦੇਊਗੀ ਜੇ ਅੱਜ 11 ਕਿਲੋ ਆ।
ਕਹਿ ਆਪਾਂ ਕੋ ਨਹੀਂ ਗੱਲ ਕਹਿਣਾ ਵੀ।
ਨਾੜੂਆ ਨਾਲ ਆ, ਠੀਕ ਆ ਜੀ।
ਹਾਂ, ਕੱਟੀ ਬਹੁਤ ਵਧੀਆ ਮਗਰ ਹੋਈ ਨਾਲ,
ਬੱਚਾ ਕੱਟੀ ਆ, ਨਾੜੂਆ ਤੁਹਾਨੂੰ ਜਿਹੜਾ ਥੋੜਾ ਨਾਲ ਦਿਖਾਈ ਦਊਗਾ, ਨਾੜੂਆ ਨਾਲ ਆ। ਇੱਧਰ ਇੱਕ ਆਪਾਂ ਤੁਹਾਨੂੰ ਚੌਥੇ ਨੰਬਰ ਤੇ ਵਿਖਾ ਦਿੰਨੇ ਆ ਮੱਝ।
ਬਹੁਤ ਕੱਦ ਕਾਠ ਵਾਲੀ ਝੋਟੀ ਵੱਡੇ।
ਹਾਂ, ਵੱਡਾ ਕੱਦ ਕਾਠ ਆ, ਲੰਬੀ ਲੰਬੀ ਚੰਗੀ ਆ।
ਹਾਂਜੀ ਹਾਂਜੀ, ਸੂਆ ਇਹਦਾ ਤੀਜਾ ਮੰਨ ਕੇ ਚਲੋ ਜੀ, ਤੀਜਾ ਹੀ ਲਾ ਲਓ ਕੋਈ।
ਤੇ ਇਹਦਾ ਸੂਆ ਕਿਵੇਂ ਵੀਰ? ਠੀਕ ਆ ਜੀ। ਲਓ ਜੀ, ਤੀਜਾ ਸੂਆ ਲਾਇਓ, ਠੀਕ ਆ ਜੀ।
ਹਾਂਜੀ, ਤੀਜਾ ਹੋਊਗਾ।
ਮਗਰ ਇਹਦੇ ਵੀ ਕੱਟੀ ਆ। ਦਿਨ ਕਿੰਨੇ ਹੋ ਗਏ ਸੂਈ ਨੂੰ?
ਇਹਨੂੰ 9 ਦਿਨ ਹੋ ਗਏ, 10।
9-10 ਕੁ ਦਿਨ ਹੋ ਗਏ ਆ।
ਹਾਂਜੀ ਹਾਂਜੀ, ਇਹਦੇ ਕੋਲ 8-9 ਕਿਲੋ ਬੋਲਾ ਵਾ, 8 ਮੰਨ ਕੇ ਚੱਲੋ ਤੁਸੀਂ।
ਦੁੱਧ ਇਹ ਕਿੰਨੇ ਕਿਤੇ ਚੱਲਣ ਡਈ ਜੀ? 8-9 ਕਿਲੋ। ਲਓ ਜੀ, 8-9 ਕਿਲੋ ਇਹਦੇ ਥੱਲੇ ਦੁੱਧ ਆ ਇਸ ਵਕਤ। ਤੇ ਬਾਕੀ ਮੇਰਾ ਭਰਾ ਚੰਗੀ ਤਸੱਲੀ ਨਾਲ ਵੇਖ ਲਓ।
ਦੁੱਧ ਤੇ ਚਲੋ ਆਊਗੀ 10-20 ਦਿਨਾਂ ਨੂੰ।
ਆਹ ਦੇਖੋ ਜੀ। ਹਾਂ
ਕੱਦ ਕਾਠ ਪੂਰਾ, ਇਹਨੂੰ ਕੋਈ ਛੋਟੀ ਮੰਨ ਕੇ ਨਾ ਲਵੇ, ਕੱਦ ਪੂਰਾ ਵੱਡਾ ਵਾ, ਥੋੜੀ ਫਿੱਕੀ ਆ।
ਹਾਂ, ਬਿਲਕੁਲ। ਹਾਂ, ਲਓ ਜੀ, ਸਾਂਭਣ ਵਾਲੀ ਆ, ਠੀਕ ਆ ਜੀ। ਮੱਝ ਅੱਗੇ ਮੇਰਾ ਭਰਾ ਕੋਈ ਚੰਗੀ ਸੇਵਾ ਸੂਵਾ ਕਰੇ, ਦੁੱਧ ਕਰਮ ਵਾਲੀ।
ਹਾਂਜੀ, ਇਹਦੇ ਸੰਧੂ ਸਾਹਿਬ ਪਰਲੇ ਥਾਂ 'ਚ ਇੱਕ ਥਾਂ 'ਚ ਥੋੜਾ ਧਾਰਾਂ ਦਾ ਘੱਟ ਆ।
ਇਹ ਬਹਿਣੀ ਵਾਲਾ ਮਗਰਲਾ ਜੀ ਕਿ ਬਹਿਣੀ ਵਾਲਾ ਅਗਲਾ ਥਣ ਜੀ?
ਨਹੀਂ ਨਹੀਂ ਨਹੀਂ, ਮਗਰਲਾ ਨਹੀਂ, ਅਗਲਾ ਪਿਛਲੇ ਇੱਕ ਐ ਬਰਾਬਰ ਆ।
ਠੀਕ ਆ ਜੀ,
ਇੱਕ ਥਾਂ 'ਚ ਥੋੜੀਆਂ ਧਾਰਾਂ ਚੌਂ ਪੰਜਾਂ ਦਾ ਫਰਕ ਆ।
ਠੀਕ ਆ ਜੀ। ਲਓ ਜੀ, ਇੱਕ ਥਣ ਦੇ ਵਿੱਚ ਕੋਈ ਚੌ ਪੰਜਾਂ ਕੁ ਧਾਰਾਂ ਦਾ ਫਰਕ ਆ।
ਇਧਰਲੇ ਚੋਂ ਖਾ ਦੋ, ਅਗਲੇ 'ਚ।
ਹਾਂ, ਇੱਧਰ ਵਿਖਾਓ ਤਾਂ ਇੱਕ ਬਹਿਣੀ ਵਾਲੇ ਪਾਸਿਓਂ ਜਿਹੜਾ ਉਲਟ ਬਹਿਣੀ ਵਾਲਾ ਜਿਹੜਾ ਅਗਲਾ ਥਣ ਆ, ਠੀਕ ਆ ਜੀ, ਇਹਦੇ 'ਚ ਪੰਜ ਕੁ ਧਾਰਾਂ ਘੱਟ ਨੇ ਜੇ ਕੰਪੈਰੀਜ਼ਨ ਕਰੀਏ ਆਪਾਂ ਬਹਿਣੀ ਵਾਲੇ ਅਗਲੇ ਥਣ ਦੇ ਨਾਲ।
ਹਾਂ, ਅਗਲੇ ਥਾਂ 'ਚ ਧਾਰਾਂ ਘੱਟ ਆ। ਹਾਂ, ਬਾਕੀ ਭੂਰ ਛੱਟਾ ਕੋਈ ਨਹੀਂ, ਪੋਲੀ ਨੂੰ ਵਰਗੀ ਸਾਰ ਕੱਟੀ ਆ ਉਹ।
ਠੀਕ ਆ। ਕੱਟੀ ਵਿਖਾ ਦੇ ਜਿਸ ਨੂੰ ਮਾਰ ਕੈਮਰਾ, ਕੱਟੀ ਵਿਖਾ ਦੇ, ਬਿਲਕੁਲ ਬਲੈਕ ਮੱਥਾ, ਕੁਝ ਕੁ ਮਗਰ 2, 4, 5 ਇੰਚ ਜਿਹੜੀ ਪੂਛ ਹੀ ਵਾਈਟ ਆ ਕੱਟੀ ਦੇ ਵੀ।
ਹਾਂਜੀ,
ਤੇ ਆਹ ਲੇਵੇ ਦੀ ਬਣਤਰ ਆ, ਚੌੜਾ ਚਗਾਠਾ, ਸੋਹਣਾ ਪਿੱਠ ਪੂੜਾ। ਬਾਕੀ ਮੈਂ ਤਕਰੀਬਨ ਕੋਈ ਤੀਜਾ ਸੂਆ ਮੰਨ ਕੇ ਤੁਸੀਂ ਸੌਦਾ ਕਰ ਲਿਆ ਜੇ।
ਆਹ ਤੀਜਾ ਸੂਆ।
ਤੇ ਇਹਦਾ ਵੀਰ ਅਵਤਾਰ ਕੀ ਮੁੱਲ, ਕੀ ਡਿਮਾਂਡ ਦੀ ਹੈ?
ਇਹਦਾ ਵੀ ਇਹ ਆ ਵੀ ਜੇ ਤੇ ਬਿਲਕੁਲ ਸਾਰਾ ਥਣ ਥੁਣ ਬਰਾਬਰ ਹੋਵੇ ਫਿਰ ਤੇ ਭਾਵੇਂ ਲੱਖੋਂ ਬਾਹਰ ਆ, ਤੇ ਆਪਾਂ 86,000 ਦੀ ਦੇ ਦੇਣੀ ਹੈ।
ਹਾਂਜੀ, 86 ਦੀ।
ਹਾਂਜੀ, ਹਾਂਜੀ ਹਾਂਜੀ।
ਯੈਸ ਨੋ ਹਨਾ। ਲਓ ਜੀ 86,000 ਦੀ ਹੈ, ਬਾਕੀ ਹੋਰ ਕੋਈ ਭੂਰ ਛਿੱਟਾ ਨਹੀਂ ਹੈਗਾ ਥਣ ਚ।
ਭੂਰ ਛੱਟਾ ਕੋਈ ਨਹੀਂ, ਧਾਰਾਂ ਘੱਟ ਹੈ ਬਸ ਅਗਲੇ ਥਣ 'ਚ।
ਠੀਕ ਆ ਜੀ। ਸੋ ਧਾਰਾਂ ਦੀ ਜਿਹੜੀ ਦੋਸਤੋ ਪੰਜ ਕੁ ਧਾਰਾਂ ਦੀ ਗੱਲਬਾਤ ਕੀਤੀ ਹੈ।
ਹਾਂ ਹਾਂਜੀ, ਬਹੁਤਾ ਇਹ ਵੀ ਪੱਕਾ ਬੰਦਾ ਕੋਈ ਕਾਰੀਗਰ ਵੇਖ ਸਕਦਾ, ਉਦਾਂ ਨਹੀਂ ਤੇ ਪਤਾ ਵੀ ਨਹੀਂ ਲੱਗਦਾ, ਬਾਕੀ ਆਪਾਂ ਦੱਸ ਕੇ ਦੇਣਾ।
ਚਲੋ ਠੀਕ ਆ ਜੀ।
ਹਾਂ
ਉਹ ਕੋਈ ਭੈਣ ਭਰਾ ਚਲੋ ਅਣਜਾਣ ਵੀ ਹੋਵੇ ਤੇ ਉਹਨੂੰ ਵੀ ਇੱਕ ਵਾਰੀ ਚਲੋ ਦੱਸਣਾ ਪੈਂਦਾ।
ਹਾਂ, ਦੱਸ ਕੇ ਦੇਣੇ ਵੀ ਫਰਕ ਹੈਗਾ ਥੋੜਾ ਜਿਹਾ ਧਾਰਾਂ 'ਚ ਫਰਕ ਆ ਥਣ 'ਚ।
ਲਓ ਜੀ, ਸੋ ਮਗਰ ਕੱਟੀ ਆ, ਅੱਜ ਜਾਇਜ਼ ਰੇਟ ਦੇ ਵਿੱਚ ਮਿਲ ਜੂਗੀ, ਠੀਕ ਆ ਜੀ।
ਹਾਂਜੀ, ਬਿਲਕੁਲ ਜਾਇਜ਼ ਰੇਟ। ਹਾਂਜੀ ਹਾਂਜੀ
ਸੋ ਕੱਦ ਵੱਡਾ ਮੰਨ ਕੇ ਕੋਈ ਵੀ ਸੱਜਣ ਸੌਦਾ ਕਰੇ, ਕੱਦ ਵੱਡਾ, ਗੋਲ ਸਿੰਗ ਆ ਤੇ ਵਿਖਾ ਦਿਓ ਚੰਗੀ ਤਰ੍ਹਾਂ, ਠੀਕ ਆ ਜੀ।
ਹਾਂਜੀ।
ਆ ਮੂੰਹ ਮੱਥਾ ਦਿਖਾ ਦਿਓ, ਮਗਰ ਕੱਟੀ ਦਿਖਾ ਦਿਓ। ਬਾਕੀ ਲੇਵੇ ਦੀ ਉਹ ਬਣਤਰ ਆ, ਬਿਲਕੁਲ ਇੱਕ ਬਹਿਣੀ ਵਾਲਾ ਪਾਸਾ ਤੁਹਾਨੂੰ ਆਪਾਂ ਦਿਖਾ ਰਹੇ ਆ। ਤੇ ਬਾਕੀ ਸਾਰੀ ਸਾਫ ਸੁਥਰੀ ਹੈ ਕਰਮਾਂ ਵਾਲੀ। ਅੰਗ ਪੈਰ ਤੁਸੀਂ ਵੇਖ ਸਕਦੇ ਜੇ, ਬਾਕੀ ਸਿਰੋਂ ਵੀ ਬਿਲਕੁਲ ਛੋਟਾ ਸਿੰਗ। ਇੱਧਰ ਅਗਲੇ ਪਾਸੇ ਆਪਣੇ ਕੋਲ ਵੀਰ ਅਵਤਾਰ ਜਿਹੜੀ ਬਗੈਰ ਬੱਚਿਓਂ ਆ, ਬਗੈਰ ਬੱਚਿਓਂ, ਠੀਕ ਆ ਜੀ।
ਇਹ ਬਿਨਾਂ ਬੱਚਿਓਂ ਆ ਗਈ ਜੀ, ਬਗੈਰ ਬੱਚਿਓਂ। ਹਾਂਜੀ ਹਾਂਜੀ,
ਆ ਕਰੋ ਚੈੱਕ, ਢਾਲੀ ਆ ਗਈ ਵੇਖੋ, ਆ ਕਰਾਓ ਚੈੱਕ, ਠੀਕ ਆ।
ਚਾਲੀ ਆ ਗਈ।
ਇਹਦਾ ਸੂਆ ਵੀਰ ਮਤਲਬ ਕੋਈ ਤੀਜਾ ਮੰਨੇ ਕਿ ਕਿਵੇਂ?
ਸੂਆ ਜਨਮਾ ਭਾਵੇਂ ਕੋਈ ਜਨਮਾ ਮਰਜ਼ੀ ਮੰਨ ਲੇ, ਚੌਥਾ ਮੰਨ ਲੇ, ਜਨਮਾ ਮੰਨ ਲੇ, ਆਪਣੀ ਸਮਝ ਕਰੇ।
ਲਓ ਜੀ, ਕੋਈ ਤੀਜਾ ਮੰਨੇ, ਬਾਕੀ ਹਰੇਕ ਭਰਾ ਦੀ ਆਪੋ ਆਪਣੀ ਸਮਝ ਆ।
ਕੱਦ ਵਜਨ ਚੋਣ ਚਾਣ ਇੱਕ ਬਹੁਤ ਜ਼ਿਆਦਾ ਚੰਗੀ ਆ।
ਆਖੁਖ ਬਿੱਲੀ ਮਨਕਣੀ, ਮਗਰਲੇ ਪੈਰਾਂ ਤੇ ਜਵਾਬ ਨਿਸ਼ਾਨ ਪੂਛ ਉੱਪਰ ਤੱਕ, ਕਿਤੇ ਨਾ ਕਿਤੇ ਨੀਲੀ ਦਾ ਵੀ ਜਿਹੜਾ ਅੰਗ ਪੱਖ ਹੈਗਾ ਇਸ ਮੈਂਹ ਦੇ ਵਿੱਚ।
ਹਾਂ
ਸਿੰਗਲ ਹੱਡੀ ਆ। ਤੇ ਦੁੱਧ ਕਿੰਨਾ ਵੀਰ ਚਵਾ ਰਹੀ ਆ?
ਵੀਰ ਜੀ, ਇਹਦੀ ਸੱਚਾਈ ਤੁਹਾਨੂੰ ਡਿਟੇਲ ਦੱਸੀ, ਦੁੱਧ ਬਹੁਤ ਦਿੰਦੀ ਆ ਇਹ। ਹੁਣ ਤੋਂ ਕੋਈ ਤੋਕੜ ਮੰਨ ਕੇ ਕੋਈ ਲੈ ਲੇ, ਕੋਈ ਬਿਨਾਂ ਬੱਚੇ ਮੰਨ ਕੇ ਲੈ ਲੇ।
ਆ ਠੀਕ ਆ,
ਹਾਂ, ਟੀਕਾ ਭਰਾਇਆ ਇਹਨੂੰ 5-6 ਦਿਨ ਹੋਏ ਆ।
ਓਕੇ।
ਐਟਮ 10 ਲੀਟਰ ਦੇ ਲਾਗੇ ਮੈਨੂੰ ਦੁੱਧ ਦੇ ਕੋਈ ਮਿਣ ਕੇ ਦੇਵਾਂਗੇ।
ਲਓ ਜੀ 10 ਲੀਟਰ ਹੁਣ ਵੀ ਇਹਦੇ ਥੱਲੇ ਦੁੱਧ ਆ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ, ਚਵਾਈ ਇੱਕ ਨੰਬਰ।
ਤੇ ਟੀਕਾ ਵੀ ਭਰਾਇਆ ਕੋਈ 10 ਕੁ ਦਿਨਾਂ ਦਾ ਟਾਈਮ ਹੋ ਗਿਆ, ਠੀਕ ਆ ਜੀ।
ਹਾਂ, ਟੀਕਾ ਭਰਾਤਾ ਇਹਨੂੰ 5-6 ਦਿਨ ਹੋਏ ਆ।
ਲਓ ਜੀ 5-6 ਦਿਨਾਂ ਦਾ ਜਿਹੜਾ ਟੀਕਾ ਵੀ ਭਰਾਇਆ, AI ਵੀ ਕਰਾਈ ਆ, ਠੀਕ ਆ। ਇਸ ਵਕਤ 10 ਕਿਲੋ ਦੁੱਧ ਵੀ ਹਾਜ਼ਰ ਆ। ਤੇ ਮਿਲਦੀ ਕਿਵੇਂ ਪਹਾੜੇ ਤੇ?
ਨਹੀਂ, ਟੀਕਾ ਲਾ ਕੇ ਪਹਾੜੇ ਤੇ ਵੇਖੀ ਨਹੀਂ ਜੀ।
ਟੀਕਾ ਲਾਉਣਾ ਪੈਂਦਾ। ਲਓ ਜੀ, ਠੀਕ ਆ ਜੀ। ਸੋ ਟੀਕਾ ਲਾਉਣਾ ਪੈਂਦਾ, ਦੋਨੋਂ ਡੰਗ ਟੀਕੇ ਤੇ ਮਿਲਦੀ ਆ,
ਤੇ ਬਾਕੀ ਲੱਤ ਨਹੀਂ ਮਾਰਦੀ ਇਦਾਂ, ਧਾਰਾਂ ਵੰਡ ਪਾ ਕੇ ਧਾਰਾਂ ਮਾਰਦੇ ਹੋ ਥੱਲੇ, ਵੰਡ ਪਾ ਕੇ ਫੜ ਵੰਡ ਪੁੱਤ, ਇੱਥੇ ਵੰਡ ਪੈਣਾ ਤਾਂ ਇਹਦੀਆਂ ਧਾਰਾਂ ਮਾਰਦੇ।
ਠੀਕ ਆ ਜੀ। ਠੀਕ ਆ, ਠੀਕ ਆ,
ਚਵਾਈ ਵੇਖਿਓ ਕਿਤੇ ਦੀ ਚਵਾਈ।
ਠੀਕ ਆ ਜੀ, ਠੀਕ ਆ।
ਬਾਕੀ ਟੀਕਾ ਲਾ ਕੇ ਬਹੁਤਾ ਨਹੀਂ ਕਰਦੀ, ਭਾਵੇਂ ਇਕੱਲਾ ਬੰਦਾ ਵੀ ਚੋਲੇ।
ਆ ਠੀਕ ਆ, ਠੀਕ ਆ, ਠੀਕ ਆ।
ਹਾਂਜੀ, ਕਰਦੀ ਨਹੀਂ ਕੋਈ ਵੀ, ਖਰਾਬ ਨਹੀਂ ਬੋਲਾ ਕਰਦੀ,
ਲਓ ਜੀ, ਠੀਕ ਆ। ਸੋ ਬਾਕੀ ਚਵਾਈ ਚਵੂਈ ਦੀ ਕਰਮ ਵਾਲੀ ਬੜੀ ਖਰੀ ਆ।
ਇਕੱਲਾ ਬੰਦਾ ਵੀ ਭਾਵੇਂ ਚੋਲੇ। ਹਾਂ, ਚਵਾਈ ਵੇਖ ਲਓ 100 ਚ 100 ਚਵਾਈ ਬਹੁਤ
ਹਾਂ, ਚਵਾਈ ਪੂਰੀ ਖਰੀ ਆ, ਠੀਕ ਆ ਜੀ। ਬਾਕੀ ਕੋਈ ਪਹਾੜਾ ਤੇ ਚਾਹੇ ਕੋਈ ਅੱਗੇ ਚੋਕਰ ਦੀ ਗੇਜ ਵੀ ਪਾਲੂਗਾ, ਹੋ ਸਕਦਾ ਵੀ ਇੱਕ ਅੱਧਾ ਟਾਈਮ ਚੋਕਰ ਪਹਾੜੇ ਤੇ ਵੀ ਕਰਮ ਵਾਲੀ ਆ ਜੇ, ਇੱਕ ਟਾਈਮ ਟੀਕਾ ਲਵਾ ਲੇ, ਠੀਕ ਆ। ਉਹ ਥੋੜੀ ਜਿਹੀ ਕੋਈ ਖੇਚਲ ਕਰ ਲੇ ਤੇ ਜਿਹੋ ਜੀ ਨੂੰ ਆਇਆ ਆਦਤ ਆ, ਠੀਕ ਆ ਜੀ, ਉਹੋ ਜੀ ਬਣ ਗਈ ਤੇ ਪਹਾੜੇ ਦੇ ਵਿੱਚ ਹੋਈ ਚੱਲੋਗੇ, ਠੀਕ ਆ।
ਬਹੁਤ ਸਾਫ਼ ਹੈ।
ਬਾਕੀ ਆ ਲੇਵਾ ਲੂਆ ਵੇਖੋਗੇ ਤੁਸੀਂ ਸਾਫ ਸੁਥਰਾ। ਹੁਣ ਵੀ ਜਿਹੜਾ 10 ਕਿਲੋ ਦੁੱਧ ਦੇਣ ਡਈ ਆ, ਪਤਾ ਨਹੀਂ ਸੂਈ ਨੂੰ ਕੋਈ 3 ਹੋ ਗਏ ਕਿ 4 ਮਹੀਨੇ ਹੋ ਗਏ, ਹਨਾ ਹਨਾ।
ਮੈਂ ਸੂਈ ਨੂੰ ਨੀ, ਸੂਈ ਨੂੰ ਤੇਰਾ ਸੂਈ ਤੋਕੜ ਮੰਨ ਕੇ।
ਤੇ ਇਹ ਅੱਜ ਵੀਰ ਕਿੰਨੇ ਦੀ ਦੇ ਰਹੇ ਆ? ਦੇ ਦਾਂਗੇ ਯੈਸ ਨੋ ਕਰਕੇ 75,000 ਦੀ।
ਇਹ 75 ਦੀ। ਹਾਂਜੀ ਹਾਂਜੀ, ਏਡੀ ਮੈਂ ਤਾਂ ਉਹਦਾ 1.20 ਦੀ ਆਉਂਦੀ ਆ, ਅੱਜ ਲੱਖ ਤੋਂ ਘੱਟ ਕਿਸੇ ਨੂੰ ਦੇਣੀ ਨਹੀਂ।
ਲਓ ਜੀ 75,000 ਦੀ ਆ। ਬਾਕੀ ਨੀਲੀ ਅੰਗ ਪੱਖ ਦੇ ਵਿੱਚ ਆ, ਬਾਕੀ ਜੋ ਵੀ ਹੈਗਾ ਕਰੈਕਟਰ ਇਹਦੇ ਬਿਲਕੁਲ ਸਿੰਗ ਇੱਕ ਹੇਠਾਂ ਨੂੰ ਇੱਕ ਗੋਲ ਆ, ਢਾਲੀ ਆ। ਲੇਵੇ ਆਰਡਰ ਦੀ ਕੁਆਲਿਟੀ ਚੰਗੀ ਆ, ਕੋਈ ਥਣ ਮਤਲਬ ਕਿ ਧਾਰਾਂ ਤੇ ਕੋਈ ਬਾਕੀ ਪਸਮਣ ਤੋਂ ਬਾਅਦ ਥਣ ਥੁਣ ਦਾ ਬਿਲਕੁਲ ਸਾਈਜ਼ ਸ਼ੇਪ।
ਲਾਉਣਾ ਇਹਨੂੰ ਪਸਮਾਂ ਚ ਨਹੀਂ ਕੋਈ ਡਾਊਟ ਹੈਗਾ, ਉਧਰ ਵੀ ਸਾਰੇ ਬਰਾਬਰ ਆ, ਵੈਸੇ ਆ ਵੀ 4 5 7 ਧਾਰਾਂ ਦਾ ਫਰਕ ਹੈਗਾ ਪਰਲੇ ਥਾਂ, ਪਸਮਾ ਪੂਰਾ ਪਾਉਂਦੀ ਆ।
ਹਾਂ ਚਲੋ ਜਿਹੜੀ ਗੱਲ ਹੈਗੀ ਆ, ਠੀਕ ਆ ਜੀ। ਹਾਂ ਕੋਈ 5-7 ਧਾਰਾਂ ਦਾ ਫਰਕ ਹੈ ਤੇ ਉਹ ਤੁਹਾਨੂੰ ਦੱਸਣਾ ਜਿਹੜਾ ਵੀਰ ਨੇ ਸਹੀ ਸਮਝਿਆ, ਕਿਉਂਕਿ ਇੱਥੇ ਆਣ ਕੇ ਚਲੋ ਕੋਈ ਕਾਰੀਗਰ ਭਰਾ ਚਾਹੇ ਵੈਸੇ ਵੀ ਕੋਈ ਧਿਆਨ ਦੇ ਵਿੱਚ ਲਿਆਉਣਾ ਚੰਗੀ ਗੱਲ ਆ, ਠੀਕ ਆ।
ਹਾਂ, ਵਿਖਾ ਦੇ। ਕਿਉਂ ਮੁੜ ਕੇ ਫਿਰ ਅੱਬਾ ਤੇ ਫੈਸ਼ਨ ਤੇ ਬੜਾ ਵਾ।
ਆ ਵੇਖੋ ਹੈ।
ਸਮਾਪ ਸਮੂਹ ਤੇ ਬਹੁਤ ਆ।
ਹਾਂਜੀ, ਚੰਗਾ ਡਿਜ਼ਾਈਨ ਆ ਵੇਖੋ।
ਉਹ ਪਰਲੇ ਥਣ ਚ ਨਾ ਥੱਲੇ ਵਿਖਾ ਦੇ ਮਾੜਾ ਜਿਹਾ, ਉਹ ਚ ਧਾਰਾਂ ਦਾ ਫਰਕ ਆ।
ਹਾਂ ਹਾਂ,
ਬਾਕੀ ਚਵਾਪ ਸਮਾਪ ਜਿਹਨੂੰ ਘਰ ਚੋਣੀ ਉਹਨੂੰ ਕੀ ਆ, ਚਾ ਧਾਰਾਂ ਨਾਲ ਕੀ ਆ ਵੀ ਧਾਰਾਂ ਨਾਲ ਉਹਦੇ ਚ ਮੰਨ ਲਾ ਉਨੀ ਸਸਤੀ ਵੀ ਦੇਣ ਦੇ ਆ।
ਬਿਲਕੁਲ ਬਿਲਕੁਲ ਬਿਲਕੁਲ। ਹਾਂ, ਇਹ ਕਿੰਨੇ ਦੀ ਹਾਂ ਨਾ ਕੀਤੀ ਆਪਾਂ ਅੱਜ?
ਇਹ 86 ਦੀ ਜਾਂ ਉਦਾਂ ਮੰਨ ਲਓ ਇਹੋ ਜਿਹੀ ਝੋਟੀ 95,000 ਦੀ, ਲੱਖ ਦੀ ਵੀ, ਇੱਕ ਪੰਜ ਦੀ, ਜਿੰਨੇ ਦੀ ਮਰਜ਼ੀ ਜੇ ਦੁੱਧ ਕਰ ਜੇ ਤੇ ਜਿੰਨੇ ਦੀ ਮਰਜ਼ੀ ਮਿਲਦੀ ਆ।
86,000 ਦੀ। ਲਓ ਜੀ, ਬਿਲਕੁਲ, ਬਸ ਬਸ। ਲਓ ਜੀ, ਇਹ 86,000 ਦੀ ਹਾਂ ਨਾ ਹੈ, ਠੀਕ ਆ। ਬਾਕੀ ਆਹ ਚਵਾਈ ਲੱਗੀ ਆ, ਤੁਸੀਂ ਵੇਖ ਲਈ ਅਗਲੇ ਪਿਛਲੇ ਥਣਾਂ ਦੀ।
ਕੱਦ ਕਾਠ ਵਾਲੀ ਹੈ ਝੋਟੀ।
ਹਾਂ,
ਅਗਲੇ
ਬਸ ਠੀਕ ਆ, ਓਕੇ।
ਲਓ ਜੀ।
ਸੋ ਇਹ ਅੱਜ ਕਿਸਾਨ ਵੀਰੋ ਐਨੀਮਲ ਨੇ ਵੀਰ ਅਵਤਾਰ ਸਿੰਘ ਹੋਣਾਂ ਦੇ ਫਾਰਮ ਤੇ ਇਸ ਕਿੱਲੇ ਤੇ। ਤੇ ਬਾਕੀ ਮੇਰਾ ਭਰਾ ਵਿਜ਼ਿਟ ਕਰੋ, ਠੀਕ ਆ ਜੀ, ਨੇੜੇ ਗੋਇੰਦਵਾਲ ਬਾਈਪਾਸ ਤਰਨਤਾਰਨ।
ਮਾਰਦੇ ਨਾੜੂ ਨੂੜੂ ਨਾਲ।
ਸੋ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ, ਨੰਬਰਾਂ ਤੇ ਕਾਲ ਕਰਕੇ ਗੱਲਬਾਤ ਕਰ ਲਿਆ ਜੇ। ਇੱਕ ਵੀਰ ਅਵਤਾਰ ਆਪਣੇ ਕੰਟੈਕਟ ਨੰਬਰ ਵੀ ਕਰ ਦਈਏ ਸਾਂਝੇ।
ਹਾਂਜੀ ਹਾਂਜੀ, 70096 54987।
ਹਾਂ, ਠੀਕ ਹੈ ਜੀ। ਸੋ ਇਹ ਨੰਬਰ ਆ ਦੋਸਤੋ, ਨੰਬਰਾਂ ਤੇ ਕਾਲ ਕਰੋ। ਬਾਕੀ ਮਾਲ ਇਹਨਾਂ ਦੇ ਕੋਲ 5-7 ਮੱਝਾਂ ਝੋਟੀਆਂ ਇਸੇ ਤਰ੍ਹਾਂ ਹੁੰਦੀਆਂ ਨੇ।
ਵਧੇਰੇ ਵੀ ਹੋ ਜਾਂਦੇ ਸੰਧੂ ਸਾਹਿਬ, ਵਧੇਰੇ ਵੀ ਹੋ ਜਾਂਦੇ, ਚਲੋ ਇਦਾਂ ਹੀ ਮਹਾਰਾਜ ਦੀ ਕਿਰਪਾ ਨਾਲ ਆਉਂਦੇ ਆ, ਤੁਰੇ ਜਾਂਦੇ ਤੁਰੇ ਜਾਂਦੇ।
ਹਾਂ ਬਿਲਕੁਲ ਜੀ, ਬਿਲਕੁਲ। ਠੀਕ ਹੈ ਜੀ, ਓਕੇ ਭਾਜੀ ਅਵਤਾਰ ਸਿੰਘ ਜੀ, ਮਿਹਰਬਾਨੀ।
ਹਾਂ।
ਸੋ ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ।